ਕੱਲੀ ਕੱਲੀ ਗੱਲ ਸਾਨੂੰ ਜ਼ਿੰਦਗੀ ਦੇ ਵਿੱਚ ਉਹ ਚੀਜ਼ਾਂ ਦੇ ਜੂਗੀ ਅੱਜ ਦੀ ਸੰਗਤ ਕਰੀ, ਜਿਹੜੀਆਂ ਅਸੀਂ ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚੋਂ ਨਹੀਂ ਲੈ ਸਕੇ। ਵੱਡੇ ਵੱਡੇ ਕਾਲਜਾਂ ਦੀਆਂ ਡਿਗਰੀਆਂ ਕਰਕੇ ਬੰਦਾ ਉਹ ਸਿਆਣਪਾ ਨਹੀਂ ਸਿੱਖ ਸਕਦਾ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਜਿਹੜੀ ਸਿੱਖਿਆ ਦੇ ਸਕਦੇ ਨੇ, ਉਹ ਕਿਸੇ ਯੂਨੀਵਰਸਿਟੀ ਦੇ ਵਿੱਚ ਪੜ੍ਹਾਈ ਨਹੀਂ ਜਾਂਦੀ, ਕਿਸੇ ਸਕੂਲ 'ਚ ਨਹੀਂ ਪੜ੍ਹਾਈ ਜਾਂਦੀ। ਕਿਉਂ? ਕਿਉਂਕਿ ਜੇ ਸਕੂਲਾਂ ਦੇ ਵਿੱਚ ਧਰਮ ਦਾ ਗਿਆਨ ਚੱਲ ਪਵੇ, ਫਿਰ ਬੱਚੇ ਤੰਦਰੁਸਤ ਨਾ ਹੋਣਗੇ ਮਨ ਕਰਕੇ। ਇਸ ਕਰਕੇ ਸਕੂਲਾਂ ਦੇ ਵਿੱਚ ਕਿਸੇ ਵੀ ਧਰਮ ਦੀ ਵਿੱਦਿਆ ਪ੍ਰੋਪਰ ਤਰੀਕੇ ਦੇ ਨਾਲ ਮਰਿਆਦਾ ਅਨੁਸਾਰ ਨਹੀਂ ਪੜ੍ਹਾਈ ਜਾਂਦੀ। ਉੱਦਾਂ ਕੋਈ ਸਾਖੀ ਦੇਤੀ ਵਿੱਚ, ਕੋਈ ਲੇਖ ਦੇਤਾ, ਕੋਈ ਕਹਾਣੀ ਦੇਤੀ, ਉਹ ਵੱਖਰੀ ਗੱਲ ਹੈ, ਪਰ ਪੂਰਨ ਤੌਰ ਤੇ A ਤੋਂ ਲਾ ਕੇ Z ਤੱਕ ਕਿਸੇ ਵੀ ਸਕੂਲ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਦਾਂ ਦੀ ਪੜ੍ਹਾਈ ਇਸੇ ਕਰਕੇ ਨਹੀਂ ਉਹ ਲੋਕ ਕਰਾਉਂਦੇ, ਕਿਉਂਕਿ ਜੇਕਰ ਬੱਚੇ ਧਰਮ ਦਾ ਗਿਆਨ ਨਾਲ ਨਾਲ ਪੜ੍ਹਨਗੇ ਤਾਂ ਉਹ ਧਰਮੀ ਬਣਨਗੇ। ਜੇ ਸਾਡੇ